ਅਕਾਲੀ ਕਾਂਗਰਸੀਆਂ ਦੇ ਵੱਟਿਆਂ ਦੀ ਸਾਨੂੰ ਰਤਾ ਦਰਦ ਨਾ ਹੋਈ, ਇਨਕਲਾਬੀਆਂ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ ਤੱਕ ਰੋਈ। ਮੈਂ ਗੱਲ ਕਰਨ ਲੱਗਾ ਜੋ ਕੱਲ M O U, Memorandum of Understanding, Delhi ਤੇ Punjab ਦੇ ਵਿੱਚ ਸਾਈਨ ਕੀਤਾ ਗਿਆ, ਜਿਹਦਾ ਨਾਮ ਦਿੱਤਾ ਗਿਆ ਨੌਲੇਜ ਆਫ ਸ਼ੇਅਰਿੰਗ। ਇਹ ਜਿਹੜਾ ਸਮਝੌਤਾ ਕੀਤਾ ਗਿਆ, ਇਹ ਅਠਾਰਾਂ ਮਹਿਕਮਿਆਂ ਦੇ ਵਿੱਚ ਕੀਤਾ ਗਿਆ, ਜਿਹਦੇ ਵਿੱਚ ਸਿੱਖਿਆ, ਸਿਹਤ ਤੇ ਇੱਕ ਮਹਿਕਮਾ ਇਹੋ ਜਿਹਾ ਜਿਹਦੇ ਤੋਂ ਪਿਛਲੀਆਂ ਸਰਕਾਰਾਂ ਬੜੀ ਮੋਟੀ ਕਮਾਈ ਕਰਦੀਆਂ ਰਹੀਆਂ ਪੰਦਰਾਂ ਵੀਹ ਸਾਲ, ਸ਼ਹਿਰੀ ਵਿਕਾਸ ਮਹਿਕਮਾ, ਕਿ ਇਹ ਸਾਰੇ ਮਹਿਕਮੇ ਦਿੱਲੀ ਦੇ ਨਾਲ ਮਿਲ ਕੇ ਕੰਮ ਕਰਨਗੇ। ਔਰ ਇਸ ਐਗਰੀਮੈਂਟ ਦਾ, ਇਸ ਜਿਹੜਾ ਐਮਓਯੂ ਦਾ ਸਾਰੀਆਂ ਪਾਰਟੀਆਂ ਨੇ ਬਹੁਤ ਜ਼ਿਆਦਾ ਵਿਰੋਧ ਕੀਤਾ, ਜਿਹਦੇ ਵਿੱਚ ਸੁਖਬੀਰ ਬਾਦਲ, ਨਵਜੋਤ ਸਿੰਘ ਸਿੱਧੂ, ਪ੍ਰਤਾਪ ਸਿੰਘ ਬਾਜਵਾ। ਪਰ ਉਹਨਾਂ ਦੇ ਬੋਲਣ ਤੋਂ ਬਾਅਦ, ਉਹਨਾਂ ਦੇ ਵਿਰੋਧ ਕਰਨ ਤੋਂ ਬਾਅਦ ਸਾਰ ਭਗਵੰਤ ਸਿੰਘ ਮਾਨ ਨੇ ਆਪਣੇ ਅੰਦਾਜ਼ ਦੇ ਵਿੱਚ ਦੋ ਤਿੰਨ ਮਿੰਟ ਦੀ ਵੀਡੀਓ ਜਾਰੀ ਕਰਕੇ ਉਹਨਾਂ ਦੀ ਬੇਇੱਜ਼ਤੀ ਕੀਤੀ, ਆਪਣੇ ਅੰਦਾਜ਼ ਦੇ ਵਿੱਚ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਉਹ ਕਹਿ ਰਹੇ ਸੀਗੇ, ਸੁਖਬੀਰ ਨੂੰ ਲਾਹਨਤਾਂ ਪਾ ਰਹੇ ਸੀਗੇ ਕਿ ਤੁਸੀਂ ਇਜ਼ਰਾਈਲ ਜਾਂਦੇ ਰਹੇ ਹੋ, ਤੁਸੀਂ ਓਨਟਾਰੀਓ ਜਾਂਦੇ ਰਹੇ ਹੋ, ਤੁਸੀਂ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਂਦੇ ਰਹੇ ਹੋ, ਕੀ ਉਹ ਦੇਸ਼ ਸੂਬੇ ਨੂੰ ਚਲਾਉਣ ਲੱਗ ਪਏ ਸੀਗੇ? ਇਸੇ ਤਰਜ਼ ਦੇ ਉੱਤੇ ਸਾਰ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਤੁਸੀਂ ਤੰਜ ਕੱਸਦੇ ਨਜ਼ਰ ਆਏ ਕਿ ਤੁਹਾਡੀ ਪਿਛਲੀ ਸਰਕਾਰ ਤੇ ਇੱਕ ਵਿਦੇਸ਼ੀ ਔਰਤ ਚਲਾਉਂਦੀ ਰਹੀ ਆ, ਤੁਸੀਂ ਤੁਸੀਂ ਤੇ ਜਿਹੜੀਆਂ ਉਹ ਚਿੱਠੀਆਂ ਲਿਖਦੇ ਹੀ ਮਰ ਗਏ, ਉਹ ਸਾਰਾ ਜਿਹੜਾ ਤੰਤਰ ਆ ਉਹ ਉਸ ਉਸ ਔਰਤ ਨੇ ਚਲਾਇਆ ਵਾ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਮਾਨ ਸਾਹਿਬ, ਜੇ ਉਹਨਾਂ ਪਿਛਲੀਆਂ ਸਰਕਾਰਾਂ ਦੀਆਂ ਹਰਕਤਾਂ ਚੰਗੀਆਂ ਹੁੰਦੀਆਂ ਨਾ, ਤੇ ਲੋਕ ਤੁਹਾਨੂੰ ਮੌਕਾ ਹੀ ਨਾ ਦਿੰਦੇ। ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਨੁਕਤਾਚੀਨੀ ਦੀ ਆਦਤ ਪਾਉਣੀ ਚਾਹੀਦੀ ਆ, ਉਹਦੇ ਉੱਤੇ Punjab ਲਈ ਜਵਾਬਦੇਹ ਹੋਣਾ ਚਾਹੀਦਾ ਵਾ। ਵਿਰੋਧੀ ਪਾਰਟੀ ਦੀਆਂ ਗੱਲਾਂ ਦਾ ਜੇ ਤੁਸੀਂ Punjab ਲਈ ਸੁਹਿਰਦਤਾ ਲਈ ਕੰਮ ਕਰਦੇ ਹੋ ਤੇ ਉਹਨਾਂ ਦਾ ਜਵਾਬ ਜਿਹੜਾ ਉਹ ਚੰਗੇ ਢੰਗ ਨਾਲ ਸਮਝਾਉਣ ਦੀ ਕੋਸ਼ਿਸ਼ ਕਰਿਆ ਕਰੋ, ਨਾ ਕਿ ਕਿਸੇ ਦੀ ਇਨਸਲਟ ਕਰਨ ਨਾਲ, ਨਾ ਕਿ ਕਿਸੇ ਦੇ ਉੱਤੇ ਤੰਜ ਕੱਸਣ ਦੇ ਨਾਲ। ਇਹਦੇ ਨਾਲ ਨਾਲ ਤੁਸੀਂ ਨਵਜੋਤ ਸਿੰਘ ਸਿੱਧੂ ਨੂੰ ਵੀ ਕਿਹਾ ਕਿ ਤੇਰੀ ਪਾਰਟੀ ਤੇ ਤੈਨੂੰ ਮਾਨਤਾ ਹੀ ਨਹੀਂ ਦਿੰਦੀ, ਤੈਨੂੰ ਗੱਲ ਕਰਨ ਦਾ ਹੱਕ ਹੀ ਨਹੀਂ ਹੈਗਾ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜੇ ਕਿਸੇ ਬੰਦੇ ਕੋਲ ਕੋਈ ਪਾਰਟੀ ਦਾ ਟੈਗ ਨਹੀਂ ਹੈਗਾ, ਕਿਸੇ ਪਾਰਟੀ ਵੱਲੋਂ ਮਾਨਤਾ ਪ੍ਰਾਪਤ ਉਹਦੇ ਕੋਲ ਅਹੁਦਾ ਨਹੀਂ ਹੈਗਾ, ਤੇ ਕੀ ਉਹ Punjab ਦੇ ਹੱਕਾਂ ਲਈ ਬੋਲ ਨਹੀਂ ਸਕਦਾ, Punjab ਦੇ ਹੱਕਾਂ ਲਈ ਲੜ ਨਹੀਂ ਸਕਦਾ? ਪੌਣੇ ਤਿੰਨ ਕਰੋੜ ਦੀ ਆਬਾਦੀ ਦੇ ਵਿੱਚੋਂ ਕੱਲੇ ਕੱਲੇ ਬੰਦੇ ਨੂੰ ਹੱਕ ਆ ਕਿ ਉਹ ਆਪਣੇ Punjab ਦੀ ਗੱਲ ਕਰ ਸਕੇ। ਫਿਰ ਤੁਸੀਂ ਕਿਉਂ ਭੁੱਲ ਜਾਂਦੇ ਹੋ ਇਸ ਚੀਜ਼ ਨੂੰ ਕਿ ਤੁਹਾਨੂੰ ਵੀ ਜਿਹੜੀ ਸੀਐਮਸ਼ਿਪ ਦੀ ਮਾਨਤਾ ਦਿੱਤੀ ਗਈ ਆ, ਜਦੋਂ ਤੁਹਾਨੂੰ ਚਿਹਰਾ ਐਲਾਨ ਕਰਨਾ ਸੀਗਾ, ਤੁਹਾਨੂੰ ਵੀ ਅਖੀਰ ਦੇ ਵਿੱਚ ਤੇ ਮਜਬੂਰੀ 'ਚ ਪਾਰਟੀ ਨੇ ਕੀਤਾ ਸੀਗਾ, ਤੁਹਾਨੂੰ ਵੀ ਪਤਾ ਸੀਗਾ ਤੁਹਾਡੀ ਕੀ ਹਾਲਤ ਆ। ਸੋ ਇਸ ਤਰੀਕੇ ਦੇ ਤੰਜ ਨਾ ਕਿਸੇ ਦੇ ਉੱਤੇ ਕੱਸਿਆ ਕਰੋ ਕਿ ਕਿਸੇ ਦਾ ਵੀ ਕਰੈਕਟਰ ਕਿਸੇ ਤੋਂ ਲੁਕਿਆ ਨਹੀਂ ਹੁੰਦਾ। ਮੈਂ ਤੁਹਾਡੇ ਲਈ ਇਹ ਲੈਣਾ ਕਹੂੰਗਾ ਕਿ औरों के ख्यालात की लेते हैं तलाशी और अपने ही गिरेबान में झांका नहीं जाता। ਤੁਸੀਂ ਉਹਨਾਂ ਦੀ ਤੇ ਬੋਲਤੀ ਬੰਦ ਕਰ ਦਿੱਤੀ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜੇ ਸਿਰਫ ਇਹ ਨੌਲੇਜ ਸ਼ੇਅਰ ਐਗਰੀਮੈਂਟ ਆ ਤੇ ਫਿਰ ਇਹਦੇ ਉੱਤੇ ਐਮਓਯੂ ਬਣਾਉਣ ਦੀ ਕੀ ਲੋੜ ਸੀ, ਇਹਦੇ ਉੱਤੇ ਸਾਈਨ ਕਰਨ ਦੀ ਕੀ ਲੋੜ ਸੀ? ਨੌਲੇਜ ਸ਼ੇਅਰਿੰਗ ਤੇ ਅਸੀਂ ਕਿਸੇ ਨਾਲ ਵੀ ਕਰ ਸਕਦੇ ਹਾਂ। ਜੇ ਤੁਹਾਨੂੰ ਵੱਧ ਗਿਆਨ ਹੈ ਤੇ ਤੁਸੀਂ ਉਹ ਨੌਲੇਜ ਕਿਸੇ ਨੂੰ ਦੇ ਸਕਦੇ ਹੋ। ਤੁਸੀਂ ਕਿਸੇ ਵੀਸੀ ਤੋਂ, ਕਿਸੇ ਮਤਲਬ ਮੁਖੀ ਤੋਂ, ਕਿਸੇ ਪੜ੍ਹੇ ਲਿਖੇ ਬੰਦੇ ਤੋਂ ਜਾਂ ਤਜਰਬੇਕਾਰ ਤੋਂ ਨੌਲੇਜ ਲੈ ਸਕਦੇ ਹੋ। ਉਹਦੇ ਵਿੱਚ ਇਹ ਸਮਝੌਤੇ ਕਰਨ ਦੀ ਕੀ ਲੋੜ ਪੈ ਗਈ? ਤੁਸੀਂ ਦਿੱਲੀ ਤੋਂ ਵੈਸੇ ਹੀ ਸਲਾਹ ਲੈ ਸਕਦੇ ਸੀਗੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਐਮਓਯੂ ਸਾਈਨ ਕੀਤਾ ਗਿਆ, ਇੱਕ ਸੇਫ ਪੈਸੇਜ ਤਿਆਰ ਕੀਤਾ ਤੁਸੀਂ ਆਪਣੇ ਦਿੱਲੀ ਵਾਲੇ ਆਕਾਵਾਂ ਲਈ, ਕਿਉਂਕਿ Punjab ਦੇ ਅਫਸਰ ਦਿੱਲੀ ਆ ਜਾ ਸਕਣ, ਦਿੱਲੀ ਆਪਣੀਆਂ ਬਦਲੀਆਂ ਲਈ ਜਾ ਸਕਣ ਜਾਂ ਦਿੱਲੀ ਆਪਣੀਆਂ ਉੱਥੋਂ ਹਦਾਇਤਾਂ ਲੈ ਕੇ Punjab ਲਈ ਆ ਸਕਿਆ ਕਰਨ, ਕਿਉਂਕਿ ਜਦੋਂ ਪਹਿਲਾਂ ਜਾਂਦੇ ਸੀਗੇ ਤੇ ਉਹਨਾਂ ਦਾ ਵਿਰੋਧ ਹੋਇਆ ਸੀਗਾ। ਸੋ ਇਹ ਤੁਸੀਂ ਇੱਕ ਬਿਲਕੁਲ ਸਾਫ਼ ਰਸਤਾ ਹੀ ਤਿਆਰ ਕਰ ਦਿੱਤਾ ਕਿ ਜਦੋਂ ਮਰਜ਼ੀ ਉੱਥੇ ਉਹ ਜਾਣ ਤੇ ਜਦੋਂ ਮਰਜ਼ੀ ਆਉਣ। ਸਵਾਲ ਇੱਥੇ ਇਹ ਖੜੇ ਹੁੰਦੇ ਆ ਕਿ ਜਦੋਂ ਚੰਡੀਗੜ੍ਹ ਦੇ ਵਿੱਚ ਕੇਂਦਰ ਨੇ ਆਪਣੇ ਅਫਸਰ ਲਾਉਣੇ ਸ਼ੁਰੂ ਕੀਤੇ ਤੇ ਆਪਾਂ ਸਾਰਿਆਂ ਨੇ ਬੜਾ ਰੌਲਾ ਪਾਇਆ ਸਮੇਤ ਮੇਰੇ ਕਿ Punjab ਨਾਲ ਬੜਾ ਧੱਕਾ ਹੋ ਰਿਹਾ ਵਾ, Punjab ਦੇ ਹੱਕਾਂ ਦੇ ਉੱਤੇ ਡਾਕਾ ਵਾ। ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਜਦੋਂ ਉਹਨਾਂ ਆਪਣੇ ਅਫਸਰਾਂ ਦੀ ਜ਼ਿਆਦਾ ਸ਼ਮੂਲੀਅਤ ਕਰਾਈ ਤੇ ਆਪਾਂ ਸਾਰਿਆਂ ਹੀ ਰੌਲਾ ਪਾਇਆ, ਮਾਨ ਸਾਹਿਬ ਤੁਸੀਂ ਵੀ ਉਹਦੇ ਵਿੱਚ ਸੀਗੇ। Punjab ਜਿਹੜਾ ਹਮੇਸ਼ਾ ਵਾ ਉਹ ਆਪਣੇ ਹੱਕਾਂ ਲਈ ਕੇਂਦਰ ਦੇ ਨਾਲ ਲੜਦਾ ਰਿਹਾ ਵਾ, ਕਿਉਂਕਿ ਰਾਜਾਂ ਦੇ ਹੱਕ ਤੇ ਤਾਕਤਾਂ ਖੋਹੀਆਂ ਜਾ ਰਹੀਆਂ, ਅੱਜ ਦੀਆਂ ਨਹੀਂ ਪਿਛਲੀਆਂ ਸਾਜ਼ਿਸ਼ਾਂ ਚੱਲਣ ਡਈਆਂ ਵਾ, ਤੇ ਆਪਾਂ ਤੇ ਤਾਕਤਾਂ ਖੋਹ ਕੇ ਜਿਹੜੀਆਂ ਬਚਾਉਣੀਆਂ ਸੀ ਉਹ ਕਿੱਥੇ, ਆਪਾਂ ਪੂਰੀ ਦੀ ਪੂਰੀ ਸਟੇਟ ਹੀ ਉਹਨਾਂ ਦੇ ਹਵਾਲੇ ਕਰ ਦਿੱਤੀ। ਮੈਂ ਅਠਾਰਾਂ ਮਹਿਕਮਿਆਂ ਦੇ ਵਿੱਚ ਜਿਹੜੇ ਜਿਹੜੇ ਤੁਸੀਂ ਬਦਕਿਸਮਤੀ ਤਰਾਸਦੀ ਕੀ ਆ Punjab ਦੀ ਕਿ ਅਠਾਰਾਂ ਮਹਿਕਮਿਆਂ ਦੇ ਵਿੱਚ ਉਹ ਕਈ ਮਹਿਕਮੇ ਆ ਜਿਹੜੇ ਦਿੱਲੀ ਕੋਲ ਖੁਦ ਨਹੀਂ ਹੈਗੇ, ਉਹਨਾਂ ਕੋਲੋਂ ਸਰਕਾਰ ਹੀ ਨਹੀਂ ਹੈਗੀ, ਜਿੱਥੇ ਪੂਰੀ ਸਰਕਾਰ ਉਹਨਾਂ ਦੀ ਆਪਣੀ ਨਹੀਂ ਹੈਗੀ ਤੇ ਅਸੀਂ ਆਪਣੀ ਸਰਕਾਰ ਫੜ ਕੇ ਉਹਨਾਂ ਦੇ ਹਵਾਲੇ ਕਰ ਦਿੱਤੀ ਆ। ਕਈ ਇਹਦੇ ਵਿੱਚ ਉਹ ਮਹਿਕਮੇ ਆ ਜਿਨ੍ਹਾਂ ਦਾ ਉਹਨਾਂ ਨੂੰ ਤਜਰਬਾ ਨਹੀਂ ਹੈਗਾ, ਕਿਉਂਕਿ ਉਹਨਾਂ ਨੂੰ ਕੇਂਦਰ ਨੇ ਉਹ ਹੱਕ ਦਿੱਤੇ ਹੀ ਨਹੀਂ, ਤੇ ਫਿਰ ਉਹ ਸਾਡੇ ਨਾਲ ਕੀ ਨੌਲੇਜ ਸ਼ੇਅਰ ਕਰਨਗੇ, ਕੀ ਸਾਨੂੰ ਉਹ ਮਤਲਬ ਇਹਦੇ ਉੱਤੇ ਕੋਈ ਸਿੱਖਿਆ ਦੇਣਗੇ। Punjab ਨੂੰ ਪਿਛਲੇ ਪੰਜੀ ਸਾਲਾਂ ਤੋਂ ਲਗਾਤਾਰ ਕੇਂਦਰ ਚਲਾਉਂਦਾ ਆ ਰਿਹਾ, ਡਾਇਰੈਕਟਲੀ ਇਨਡਾਇਰੈਕਟਲੀ ਕਹਿ ਲਓ, ਦਿੱਲੀ ਨਾਲ ਸੰਬੰਧਿਤ ਲੋਕ Punjab ਨੂੰ ਚਲਾਉਂਦੇ ਆਏ ਆ। ਜੇ ਬਾਦਲ ਰਾਜ ਕਰਦੇ ਰਹੇ ਆ ਤੇ ਉਹ ਦਿੱਲੀ ਤੋਂ ਚੱਲਦੇ ਰਹੇ ਆਪਣੇ ਨਿੱਜੀ ਹਿੱਤਾਂ ਦੀ ਖਾਤਰ, ਜੇ ਕੈਪਟਨ ਅਮਰਿੰਦਰ ਸਿੰਘ ਰਾਜ ਕਰਦਾ ਰਿਹਾ ਤੇ ਉਹ ਪੰਜ ਸਾਲ ਪੂਰਾ ਦਿੱਲੀ ਦਾ ਜਿਹੜਾ ਚਮਚਾ ਬਣ ਕੇ ਉਹ ਉਹ ਚੱਲਦਾ ਰਿਹਾ। ਤੇ ਤੁਸੀਂ ਵੀ ਸਾਡੀ ਉਹ ਜਿਹੜੀ ਹਾਲਤ ਕਰਨ ਦੀ ਕੋਸ਼ਿਸ਼ ਕੀਤੀ ਆ, ਸਾਡੇ ਹਾਲਾਤ ਤੁਸੀਂ ਉਹ ਬਣਾ ਦਿੱਤੇ ਆ ਕਿ ਹਮ ਕੈਦ ਮੇ ਹੈ ਅਬ ਵੀ, ਹਮ ਕੈਦ ਮੇ ਹੈ ਅਬ ਵੀ, ਪਹਿਰੇ ਬਦਲ ਗਏ, ਬਸ ਜ਼ੁਲਮ ਕਰਨੇ ਵਾਲੋਂ ਕੇ ਚਿਹਰੇ ਬਦਲ ਗਏ। ਮੈਂ ਕੇਜਰੀਵਾਲ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਤੇ ਕਾਗਜ਼ਾਂ 'ਚ ਉਹਨਾਂ ਦੇ ਹਵਾਲੇ ਕਰ ਦਿੱਤਾ Punjab ਨੂੰ, ਉਹ ਤੇ ਗੱਲੀਂ ਬਾਤੀਂ ਕਰਦੇ ਰਹੇ ਆ ਨਾ। ਮੈਂ ਕੇਜਰੀਵਾਲ ਹੋਣਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਮੋਦੀ ਵਾਲੇ ਬਦਲੇ ਤੁਸੀਂ ਮੋਦੀ ਤੋਂ ਲਓ ਨਾ, ਉਹ ਸਾਡੇ ਪੰਜਾਬੀਆਂ ਤੋਂ ਕਿਉਂ ਲੈਣਾ ਚਾਹੁੰਦੇ ਹੋ? ਕਿਉਂਕਿ ਮੋਦੀ ਨੇ ਤੁਹਾਡੇ ਉੱਤੇ ਲੈਫਟੀਨੈਂਟ ਜਨਰਲ ਜਿਹੜਾ ਉਹ ਲਾ ਕੇ ਰੱਖਿਆ ਤੇ ਤੁਸੀਂ ਇੱਥੇ Punjab ਦੇ ਲੈਫਟੀਨੈਂਟ ਜਨਰਲ ਬਣ ਕੇ ਰਹਿ ਗਏ। ਉਹਨਾਂ ਦੇ ਖਿਲਾਫ ਤੁਹਾਡੇ ਕੋਲੋਂ ਕੁਝ ਹੁੰਦਾ ਨਹੀਂ ਤੇ Punjab ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਦਾ ਵੀ ਤੁਹਾਨੂੰ ਕੋਈ ਹੱਕ ਨਹੀਂ ਸੀਗਾ। ਤੁਹਾਨੂੰ ਨਾ ਤੇ ਆਪਣੇ ਜਿਹੜੇ ਬਾਨਵੇਂ ਐਮਐਲਏ ਚੁਣੇ ਆ, ਨਾ ਤੇ ਉਹਨਾਂ ਦੇ ਉੱਤੇ ਵਿਸ਼ਵਾਸ ਰਿਹਾ, ਜਿਨ੍ਹਾਂ ਦੇ ਵਿੱਚ ਡਾਕਟਰ, ਇੰਜੀਨੀਅਰ, ਕਈ ਅਫਸਰ ਜਿਹੜੇ ਅਸਤੀਫੇ ਦੇ ਕੇ ਆਏ, ਨਾ ਤੇ ਤੁਹਾਨੂੰ ਉਹਨਾਂ ਦੇ ਉੱਤੇ ਯਕੀਨ ਰਿਹਾ ਕਿ ਉਹ Punjab ਨੂੰ ਚਲਾ ਲੈਣਗੇ ਸਮੇਤ ਭਗਵੰਤ ਮਾਨ ਦੇ, ਤੇ ਨਾ ਹੀ Punjab ਦੀ ਅਫਸਰਸ਼ਾਹੀ ਦੇ ਉੱਤੇ ਥੱਲੇ ਤੋਂ ਲੈ ਕੇ ਉੱਪਰ ਤੱਕ ਤੁਹਾਨੂੰ ਯਕੀਨ ਰਿਹਾ ਕਿ ਇਹ ਲੋਕ Punjab ਨੂੰ ਚਲਾ ਸਕਦੇ ਆ। ਆਪਦੇ ਐਮਐਲਏ ਦੇ ਮੂੰਹ ਦੇ ਉੱਤੇ ਵੀ ਤੁਸੀਂ ਕਰਾਰੀ ਚਪੇੜ ਮਾਰੀ ਆ ਔਰ ਇਸ ਅਫਸਰਸ਼ਾਹੀ ਦੇ ਉੱਤੇ ਵੀ, ਛੋਟੇ ਤੋਂ ਵੱਡੇ ਅਫਸਰਾਂ ਦੇ ਉੱਤੇ ਵੀ ਤੁਸੀਂ ਮੂੰਹ ਦੇ ਉੱਤੇ ਚਪੇੜ ਮਾਰੀ ਆ ਕਿ ਤੁਸੀਂ ਇਸ ਕਾਬਿਲ ਹੀ ਨਹੀਂ ਹੈਗੇ ਕਿ Punjab ਨੂੰ ਤੁਸੀਂ ਚਲਾ ਸਕੋ।
ਕੇਜਰੀਵਾਲ ਜੀ, ਤੁਸੀਂ ਰਾਜ ਸਭਾ ਦੇ ਵਿੱਚ ਜਿਹੜੀ ਤੁਸੀਂ ਪਿਛਲੀ ਗਲਤੀ ਕੀਤੀ, ਤੁਸੀਂ Punjab ਦੇ ਹੱਕ ਲੈਣ ਵਾਲੇ ਕੀ ਭੇਜਣੇ ਸੀਗੇ? ਸਗੋਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਪਣੀ ਵਿਧਾਨ ਸਭਾ ਦਿੱਲੀ ਦੇ ਵਿੱਚ ਤੁਸੀਂ ਦੋ ਬੰਦੇ Punjab ਤੋਂ ਲੈ ਲਓ, ਜੋ ਅੱਗੋਂ Punjab ਤੁਹਾਡੀ ਵਿਧਾਨ ਸਭਾ ਦੇ ਵਿੱਚ ਜਾ ਕੇ ਤੁਹਾਡੇ ਕੋਲੋਂ Punjab ਦੇ ਹੱਕ ਤੇ ਮੰਗਿਆ ਕਰਨ, ਜਿਹੜੇ ਤੁਸੀਂ ਖੋਹ ਰਹੇ ਹੋ ਹੌਲੀ ਹੌਲੀ। ਇਹ ਹਾਲ ਤੁਸੀਂ Punjab ਦਾ ਕਰ ਰਹੇ ਹੋ ਕਿ ਹੁਣ ਤੁਹਾਡੇ ਕੋਲੋਂ Punjab ਨੂੰ ਹੱਕ ਜਿਹੜੇ ਆਪਣੇ ਉਹ ਮੰਗਣੇ ਪਿਆ ਕਰਨਗੇ। ਤੁਸੀਂ ਉਹ ਹਾਲ ਸਾਡਾ ਕਰ ਦਿੱਤਾ ਕਿ ਜਿੰਨੇ ਹਮ ਅਸੀਂ ਤਾਂ ਤੁਹਾਨੂੰ ਬੜੇ ਮਾਣ ਨਾਲ ਜਿਤਾਇਆ, ਉਹਨਾਂ ਲੋਕਾਂ ਤੋਂ ਦੁਖੀ ਹੋ ਕੇ ਜਿਤਾਇਆ, ਤੇ ਤੁਸੀਂ ਵੀ ਸਾਡੇ ਨਾਲ ਉਹ ਹਰਕਤਾਂ ਕਰ ਰਹੇ ਹੋ। जिन्हें हम हार समझ बैठे थे गला अपना सजाने को, वही अब नाग बन बैठे हमी को काट खाने को। ਬਾਕੀ ਭਗਵੰਤ ਸਿਆਂ, ਮੈਂ ਤੈਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ ਵਾਂ, ਭਰਾ ਵਾਂ ਤੂੰ ਸਾਡਾ ਵੱਡਾ, ਕਿ ਤੇਰੇ ਕੋਲੋਂ ਦਿੱਲੀ ਵਾਲੇ ਇਹੋ ਜਿਹੇ ਫੈਸਲੇ ਕਰਾ ਰਹੇ ਆ, ਤੇਰੇ ਉੱਤੇ ਥੋਪ ਕੇ ਕਹਿ ਲੋ ਜਾਂ ਤੇਰੇ ਕੋਲੋਂ ਕਰਾ ਇਹੋ ਜਿਹੇ ਰਹੇ ਆ, ਚਾਹੇ ਉਹ ਰਾਜ ਸਭਾ ਮੈਂਬਰ ਚੁਣਨ ਦਾ ਸੀਗਾ, ਚਾਹੇ ਉਹ ਬਿਜਲੀ ਮਾਫੀ ਦੇ ਉੱਤੇ ਸੀਗਾ, ਚਾਹੇ ਉਹ ਨੌਲੇਜ ਸ਼ੇਅਰ ਜਿਹੜਾ ਐਗਰੀਮੈਂਟ ਐਮਓਯੂ ਤੁਸੀਂ ਸਾਈਨ ਕੀਤਾ ਵਾ। ਇਹ ਦਿੱਲੀ ਵਾਲੇ ਲੋਕ ਤੈਨੂੰ ਲੋਕਾਂ ਦੇ ਦਿਲਾਂ ਚੋਂ ਵੀ ਲਾਹੁਣਾ ਚਾਹੁੰਦੇ ਆ ਤੇ ਗੱਦੀ ਦੇ ਉੱਤੋਂ ਵੀ ਲਾਹੁਣਾ ਚਾਹੁੰਦੇ ਆ। ਸੱਚਾਈ ਇਹ ਹੈ ਕਿ ਤੈਨੂੰ ਕੋਈ ਪਾਵਰ ਨਹੀਂ ਦਿੱਤੀ ਉਹਨਾਂ ਅੱਜ ਤੱਕ Punjab ਚਲਾਉਣ ਲਈ, ਤੇ ਤੁਹਾਡੇ ਅੰਦਰਲਾ ਜਿਹੜਾ ਇਨਕਲਾਬ ਸੀਗਾ, ਜਿਹੜਾ ਚੋਣਾਂ ਤੋਂ ਪਹਿਲਾਂ ਸੀਗਾ, ਉਹ ਪਤਾ ਨਹੀਂ ਕਿੱਥੇ ਕੋਮਾ 'ਚ ਚਲ ਗਿਆ, ਕਿਹੜੇ ਆਈਸੀਯੂ 'ਚ ਪਿਆ ਵਾ। ਨਾ ਤੁਹਾਡਾ ਇਨਕਲਾਬ ਜਾਗ ਰਿਹਾ, ਤੁਸੀਂ ਕੁਰਸੀ ਦੇ ਲਾਲਚ ਦੇ ਵੱਸ ਦੇ ਵਿੱਚ ਕੁਝ ਕੁਝ ਬੋਲ ਹੀ ਨਹੀਂ ਪਾ ਰਹੇ। ਤੁਸੀਂ ਸਾਡੇ ਸਾਰਿਆਂ ਦੀ ਉਹ ਹਾਲਤ ਕੀਤੀ ਤੇ ਤੁਹਾਡੀ ਹਾਲਤ ਪਤਾ ਕੀ ਆ? ਮਤਲਬ ਅਸੀਂ ਤੇ ਗੁਲਾਮ ਪਹਿਲਾਂ ਵੀ ਸੀਗੇ ਤੇ ਹੁਣ ਵੀ ਬਣ ਕੇ ਰਹਿ ਗਏ। ਤੁਹਾਡੀ ਉਹ ਹਾਲਤ ਕਰ ਦਿੱਤੀ ਜੋ ਤੁਹਾਡੇ ਸੁਪਨੇ ਸੀਗੇ Punjab ਨੂੰ ਇਲੈਕਸ਼ਨ ਤੋਂ ਪਹਿਲਾਂ ਕਿ वो जो ख्वाब थे तेरे जहन में ना तू कह सका ना तू लिख सका, वो जो ख्वाब थे तेरे जहन में ना तू कह सका ना तू लिख सका, जो जुबान मिली तो वो कटी हुई, जो कलम मिला तो वो बिका हुआ। ਤੁਹਾਡੇ ਪੱਲੇ ਹੀ ਕੁਛ ਨਹੀਂ, ਤੁਸੀਂ ਉਹਨਾਂ ਦੇ ਖਿਲਾਫ ਵਿਰੋਧ ਹੀ ਨਹੀਂ ਕਰ ਸਕਦੇ। ਤੁਸੀਂ ਬਾਰ-ਬਾਰ ਇੱਕ ਗੱਲ ਕਹਿੰਦੇ ਹੋ, ਮੈਨੂੰ ਟਾਈਮ ਦਿਓ, ਮੈਨੂੰ ਮਤਲਬ ਥੋੜਾ ਸਮਾਂ ਦਿਓ। ਦਿੱਤਾ ਤੁਹਾਨੂੰ, ਮੈਂ ਤੇ ਬੋਲਣਾ ਹੀ ਨਹੀਂ ਚਾਹੁੰਦਾ ਦੋ ਚਾਰ ਮਹੀਨੇ ਕਿ ਤੁਹਾਨੂੰ ਕੰਮ ਕਰਨ ਦਾ ਵਾਕਿਆ ਹੀ ਟਾਈਮ ਦੇਣ ਦੀ ਲੋੜ ਹੈ ਤੁਹਾਨੂੰ। ਮਤਲਬ ਤੁਸੀਂ ਆਪਣਾ ਟਾਈਮ ਲਓ, ਦੋ ਚਾਰ ਮਹੀਨੇ ਦੇ ਵਿੱਚ ਸਾਨੂੰ ਕੋਈ ਬਦਲਾਵ ਜਿਹੜਾ Punjab 'ਚ ਨਜ਼ਰ ਆਉਣਾ ਚਾਹੀਦਾ। ਦੂਜੀ ਗੱਲ, ਤੁਸੀਂ ਬਾਰ-ਬਾਰ ਇੱਕ ਗੱਲ ਕਹਿੰਦੇ ਹੋ ਇਹਨਾਂ ਮੁੱਦਿਆਂ ਦੇ ਉੱਤੇ, ਜਦੋਂ ਦਿੱਲੀ ਵਾਲੇ ਡਾਕੇ ਮਾਰਦੇ ਨੇ, ਕਿ ਜੇ ਸਲਾਹ ਦੀ ਲੋੜ ਪਈ ਤੇ ਅਸੀਂ ਇਟਲੀ ਵੀ ਜਾਵਾਂਗੇ। ਮੈਂ ਤੁਹਾਨੂੰ ਕਹਿੰਦਾ, ਸਲਾਹ ਲੈਣ ਭਾਵੇਂ ਚੰਦਰਮਾ ਤੇ ਜਾਓ, ਭਾਵੇਂ ਮੰਗਲ ਗ੍ਰਹਿ ਤੇ ਜਾਓ, ਜਿੱਦਾਂ ਸੁਖਬੀਰ ਆਂਦਾ ਸੀ ਮੈਂ ਉੱਥੇ ਰੈਲੀ ਕਰਨੀ ਆ, ਭਾਵੇਂ ਮੰਗਲ ਗ੍ਰਹਿ ਦੇ ਉੱਤੇ ਤੁਸੀਂ ਸਲਾਹ ਲੈਣ ਜਾਓ, ਪਰ Punjab ਦੇ ਹੱਕਾਂ ਦੇ ਉੱਤੇ ਪਹਿਰਾ ਤੇ ਦਿਓ। Punjab ਨੂੰ ਗਹਿਣੇ ਤੇ ਨਾ ਨਾ ਪਾਓ ਕਿਸੇ ਕੋਲ। ਹਵਾਈ ਗੱਲਾਂ ਤੋਂ ਪਰਹੇਜ਼ ਕਰੋ ਮਾਨ ਸਾਹਿਬ। ਜਿਵੇਂ ਤੁਸੀਂ ਸੱਚੀਆਂ ਸੱਚੀਆਂ ਸੁਣਾਉਂਦੇ ਸੀ ਨਾ ਆਪਣੀਆਂ, ਜਿਹੜੀਆਂ ਹੁਣ ਅੱਜ ਕੱਲ ਹਵਾਈ ਗੱਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਲੋਕਾਂ ਨੂੰ ਤੁਸੀਂ ਫੇਸ ਨਹੀਂ ਕਰ ਪਾ ਰਹੇ। ਮੇਰਾ ਨਹੀਂ ਖਿਆਲ ਜਦੋਂ ਦੇ ਤੁਸੀਂ ਸੀਐਮ ਬਣੇ ਹੋ ਤੁਸੀਂ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ, ਕਿਸੇ ਮਾਈਕ ਦਾ ਸਾਹਮਣਾ ਕੀਤਾ ਹੋਵੇ। ਆਪਣਾ ਹੀ ਉੱਥੋਂ ਜਿਹੜਾ ਵੀਡੀਓ ਜਾਰੀ ਕਰਦੇ ਹੋ। Punjab ਦੇ ਹੱਕਾਂ ਦੇ ਉੱਤੇ ਡਾਕੇ ਮਾਰਨੇ, ਮਤਲਬ ਉਹ ਜੇ ਮਾਰ ਰਹੇ ਆ ਤੇ ਉਹਦਾ ਵਿਰੋਧ ਕਰੋ। ਤੁਹਾਡੇ ਜਿਹੜੇ ਦਿੱਲੀ ਵਾਲੇ ਸੁਪਰ ਸੀਐਮ ਬਣ ਗਏ ਆ, ਉਹ ਤੁਹਾਡੇ ਕੋਲੋਂ ਜੋ ਚਾਹੁੰਦੇ ਉਹ ਕਰਾ ਰਹੇ ਆ। ਮੈਂ ਕੇਜਰੀਵਾਲ ਨੇ ਕਿਹਾ ਸੀਗਾ ਕਿ ਸਾਡੀ ਸਰਕਾਰ ਤੋਂ ਬਾਅਦ Punjab ਦੇ ਵਿੱਚ ਇੱਕ ਖੁਦਕੁਸ਼ੀ ਨਹੀਂ ਹੋਊਗੀ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ Punjab 'ਚ ਖੁਦਕੁਸ਼ੀਆਂ ਰੁਕੀਆਂ? ਇੱਕ ਇੱਕ ਦਿਨ ਦੇ ਵਿੱਚ ਸੱਤ ਸੱਤ ਖੁਦਕੁਸ਼ੀਆਂ ਹੋ ਰਹੀਆਂ ਵਾ। ਕੇਜਰੀਵਾਲ ਹੋਣਾਂ ਕਿਹਾ ਸੀਗਾ ਕਿ ਮੇਰੀ ਸਰਕਾਰ ਆ ਲੈਣ ਦਿਓ, Punjab ਦੇ ਵਿੱਚ ਤੁਹਾਡਾ ਜਿਹੜਾ ਬਿਜਲੀ ਦਾ ਬਿੱਲ ਉਹ ਜ਼ੀਰੋ ਆਇਆ ਕਰੂਗਾ। ਕੀ ਜ਼ੀਰੋ ਆਉਣਾ ਸ਼ੁਰੂ ਹੋਇਆ? ਬਿਜਲੀ ਦੇ ਉੱਤੇ ਹੀ ਤੁਸੀਂ ਐਡਾ ਵੱਡਾ ਜਿਹੜਾ ਬਵਾਲ ਖੜਾ ਕਰ ਲਿਆ।
ਕੇਜਰੀਵਾਲ ਗੁਜਰਾਤ 'ਚ ਜਾਂਦੇ ਨੇ, ਹਿਮਾਚਲ ਦੇ ਵਿੱਚ ਜਾਂਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਕਿ Punjab 'ਚ ਭ੍ਰਿਸ਼ਟਾਚਾਰ ਜ਼ੀਰੋ ਹੋ ਗਿਆ, ਜ਼ੀਰੋ ਮਤਲਬ ਖਤਮ ਕਰ ਦਿੱਤਾ। ਮੈਂ ਤੁਹਾਨੂੰ ਅੱਜ ਵੀ ਕਹਿੰਦਾ ਕਿ ਅੱਜ ਵੀ ਦਫ਼ਤਰਾਂ 'ਚ ਉਸੇ ਤਰੀਕੇ ਕਮਿਸ਼ਨ ਚੱਲ ਰਹੀ ਆ, ਚਾਹੇ ਉਹ ਠੇਕੇਦਾਰ ਦੇ ਰਹੇ ਆ, ਚਾਹੇ ਉਹ ਅਫਸਰ ਲੈ ਰਹੇ ਆ। ਰਿਸ਼ਵਤ ਦੇ ਰੇਟ ਵੱਧ ਗਏ, ਕਿਉਂਕਿ ਅਫਸਰਾਂ ਨੂੰ ਲੱਗਦਾ ਕਿ ਰਿਸਕ ਬੜਾ ਵਾ, ਸਰਕਾਰ ਨੇ ਦੋ ਚਾਰ ਅਫਸਰ ਟੰਗਣੇ ਆ, ਪਰ ਜੇ ਪੈਸੇ ਲੈਣੇ ਤੇ ਚੱਜ ਦੇ ਲਏ ਜਾਣ। ਇਹ ਹਾਲਾਤ ਜਿਹੜੇ ਸੂਬੇ ਦੇ ਬਣ ਗਏ। ਸਰਕਾਰ ਬਣਾਉਂਦਿਆਂ ਹੀ, ਸਰਕਾਰ ਬਣਾਉਣ ਤੋਂ ਪਹਿਲਾਂ ਤੁਹਾਡਾ ਦਾਅਵਾ ਸੀਗਾ ਤੁਹਾਡੇ ਸੁਪਰ ਸੀਐਮ ਦਾ ਕਿ ਸਰਕਾਰ ਬਣਦਿਆਂ ਹੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਉਹਨਾਂ ਦੇ ਘਰਾਂ 'ਚ ਆਉਣਾ ਸ਼ੁਰੂ ਹੋ ਜਾਊਗਾ, ਕੱਲੀ ਕੱਲੀ ਔਰਤ ਨੂੰ ਹਜ਼ਾਰ ਹਜ਼ਾਰ ਰੁਪਈਆ ਮਿਲੂਗਾ। ਕੀ ਉਹ ਸ਼ੁਰੂ ਹੋਇਆ? ਉਹਨਾਂ ਔਰਤਾਂ ਨੂੰ ਮਿਲ ਰਿਹਾ ਹਜ਼ਾਰ ਰੁਪਈਆ? ਭਗਵੰਤ ਮਾਨ ਜੀ, ਤੁਸੀਂ ਕਿਹਾ ਸੀਗਾ ਕਿ ਇੱਕ ਮਹੀਨੇ ਦੇ ਵਿੱਚ ਸਰਕਾਰ ਜਿੱਦਣ ਬਣ ਗਈ ਤੁਹਾਡੀ, ਪੱਚੀ ਹਜ਼ਾਰ ਅਸੀਂ ਨੌਕਰੀ ਜਿਹੜੀ ਦਵਾਂਗੇ ਨਵੀਂ ਤੇ ਪੈਂਤੀ ਹਜ਼ਾਰ ਜਿਹੜੇ ਕੱਚੇ ਮੁਲਾਜ਼ਮ ਜਿਹੜੇ ਪੱਕੇ ਕਰਾਂਗੇ। ਅੱਜ ਤੱਕ ਹੋ ਗਏ ਤੁਹਾਡੇ ਕੋਲੋਂ, ਮਤਲਬ ਦੋ ਮਹੀਨੇ ਹੋਣ ਜਾ ਰਹੇ ਆ। ਚਲੋ ਇਹਨਾਂ ਚੀਜ਼ਾਂ ਲਈ ਜੇ ਦੋ ਚਾਰ ਮਹੀਨੇ ਲੱਗਣੇ ਵੀ ਆ ਤੇ ਕੋਈ ਗੱਲ ਨਹੀਂ, ਮੈਂ ਫਿਰ ਵੀ ਕਹਿੰਦਾ, ਪਰ ਹਵਾਈ ਗੱਲਾਂ ਤੋਂ ਬਚਣ ਦੀ ਲੋੜ ਆ। ਫਿਰ ਆ ਤੁਸੀਂ ਐਡਾ ਵੱਡਾ ਦਾਅਵਾ ਕੀਤਾ ਕਿ ਕੋਈ ਵੀ ਬੰਦਾ ਦਫ਼ਤਰ ਜਾਊਗਾ, ਉਹਨੂੰ ਨੌ ਵਜੇ ਦਫ਼ਤਰ ਦੇ ਵਿੱਚ ਕਰਮਚਾਰੀ ਉਹ ਅਫਸਰ ਜ਼ਰੂਰ ਮੌਕੇ ਤੇ ਮਿਲੂਗਾ। ਪੰਜ ਕੁ ਦਿਨ ਅਫਸਰਾਂ ਨੇ ਉਹ ਜਿਹੜਾ ਇਹਤਿਆਤ ਵਰਤਿਆ, ਉੱਥੇ ਆਏ ਆ। ਅੱਜ ਸਾਰੇ ਦਫ਼ਤਰਾਂ ਦੇ ਉਹ ਹਾਲਾਤ ਬਣ ਕੇ ਰਹਿ ਗਏ ਆ, ਕੋਈ ਕਿਸੇ ਕੰਮ ਤੇ ਨਿਕਲ ਜਾਂਦਾ, ਕੋਈ ਕਿਸੇ ਪਾਸੇ ਨਿਕਲ ਜਾਂਦਾ। ਨੌ ਵਜੇ ਤੁਹਾਡੀ ਨੱਬੇ ਪਰਸੈਂਟ ਦਫ਼ਤਰਾਂ ਦੇ ਵਿੱਚ ਹਾਜ਼ਰੀ ਨਹੀਂ ਹੈਗੀ। ਕਿਤੇ ਚੈੱਕ ਕਰਾਉਣ, ਤੁਹਾਡੇ ਐਮਐਲਏ ਵੱਖ-ਵੱਖ ਬੱਸਾਂ ਤੇ ਚੈੱਕ ਕਰਦੇ ਫਿਰਦੇ ਆ ਨਾ, ਤੇ ਦਫ਼ਤਰਾਂ 'ਚ ਜਾ ਕੇ ਉੱਥੇ ਉਹਨਾਂ ਦੀ ਖਬਰ ਲੈਣ, ਹਾਂ ਵੀ ਨੌ ਵਜੇ ਪਹੁੰਚੇ ਕਿ ਨਹੀਂ, ਕਿਉਂਕਿ ਉਹਨਾਂ ਨੇ ਵੀ ਅਫਸਰਾਂ ਨਾਲ ਤਾਲਮੇਲ ਬਣਾਉਣਾ ਸ਼ੁਰੂ ਕਰ ਦਿੱਤਾ। ਫਿਰ ਤੁਸੀਂ ਭ੍ਰਿਸ਼ਟਾਚਾਰ ਦੇ ਉੱਤੇ ਨੰਬਰ ਜਾਰੀ ਕੀਤਾ। ਸਾਢੇ ਤਿੰਨ ਲੱਖ ਜਿਹੜੀ ਕੰਪਲੇਂਟ ਆ, ਤਿੰਨ ਲੱਖ ਤੋਂ ਉੱਪਰ ਅੱਜ ਮੇਰੀ ਜਾਣਕਾਰੀ ਦੇ ਵਿੱਚ ਆਇਆ ਵੀ ਉੱਥੇ ਆ ਚੁੱਕੀ ਆ। ਤੁਸੀਂ ਦੱਸੋ ਉਹਦੇ ਵਿੱਚੋਂ ਕਿੰਨੀਆਂ ਹੱਲ ਹੋਈਆਂ? ਮੇਰਾ ਖਿਆਲ ਹੈ ਵੀ ਹੱਲ ਕਰਨੀਆਂ ਤੇ ਦੂਰ, ਸਾਢੇ ਤਿੰਨ ਲੱਖ ਕੰਪਲੇਂਟ ਤੇ ਪੜ੍ਹੀ ਵੀ ਨਹੀਂ ਜਾ ਸਕਦੀ। ਕੀ ਰੇਤਾ ਸਸਤੀ ਹੋ ਗਈ ਜਿਹਦਾ ਤੁਸੀਂ ਪਹਿਲੇ ਦਿਨ ਵਾਅਦਾ ਕੀਤਾ ਸੀਗਾ? ਹੁਣ ਤੇ ਕਈ ਖੱਡਾਂ ਤੁਹਾਨੂੰ ਵੀ ਜਾਇਜ਼ ਜਿਹੜੀਆਂ ਲੱਗਣ ਲੱਗ ਪਈਆਂ ਵੀ ਜਾਇਜ਼ ਚੱਲਦੀਆਂ, ਮਤਲਬ ਬਹਾਨੇ ਹੀ ਆ ਨਾ। ਮੈਂ ਤੇ ਅੱਗੇ ਕਹਿੰਦਾ ਸੀਗਾ ਕਿ ਪੋਲੀਟੀਸ਼ੀਅਨ ਜਦੋਂ ਮਰਜ਼ੀ ਆਪਣੀ ਗੱਲ ਤੋਂ ਫਿਰ ਜਾਂਦਾ। ਜਾਲੀ ਬੱਸਾਂ ਬੰਦ ਹੋ ਗਈਆਂ, ਮੰਤਰੀ ਤੁਹਾਡੇ ਬੱਸਾਂ 'ਚ ਚੜ੍ਹਦੇ ਆ ਸਿਰਫ ਖਬਰਾਂ ਬਣਾ ਕੇ, ਵੀਡੀਓ ਜਾਰੀ ਕਰਕੇ, ਤੇ ਬੱਸਾਂ ਦੇ ਉੱਤੇ ਐਕਸ਼ਨ ਕਿਉਂ ਨਹੀਂ? ਦਫ਼ਤਰ ਬੈਠਿਆਂ ਵੀ ਉਹਨਾਂ ਨੂੰ ਪਤਾ ਲੱਗ ਸਕਦਾ ਵੀ ਕਿੰਨੀਆਂ ਬੱਸਾਂ ਜਾਲੀ ਆ, ਆਪਣੇ ਅਫਸਰਸ਼ਾਹੀ ਦੇ ਉੱਤੇ ਨਕੇਲ ਪਾਉਣ। ਮਤਲਬ ਇਸ ਤਰ੍ਹਾਂ ਦੀਆਂ ਖਬਰਾਂ ਬਣਾਈਆਂ ਜਾ ਰਹੀਆਂ ਕਿ ਸਕੂਲਾਂ ਦਾ ਮਾਫੀਆ ਟੁੱਟ ਗਿਆ ਵਾ, ਅੱਜ ਪ੍ਰਾਈਵੇਟ ਸਕੂਲ ਲੋਕਾਂ ਨੂੰ ਲੁੱਟਣੋਂ ਹਟ ਗਏ ਆ, ਹਸਪਤਾਲਾਂ ਦਾ ਮਾਫੀਆ ਟੁੱਟ ਗਿਆ ਵਾ, ਮਤਲਬ ਉਹ ਲੋਕ ਲੋਕਾਂ ਨੂੰ ਜਿਹੜਾ ਗਰੀਬਾਂ ਦਾ ਇਲਾਜ ਆ ਉਹ ਸਾਲਟ ਲਿਖਣਾ ਸ਼ੁਰੂ ਹੋ ਗਏ ਆ ਦਵਾਈਆਂ ਦੇ ਉੱਤੇ, ਐਡੀ ਐਡੀ ਕਮਾਈ ਕਰਦੇ ਸੀਗੇ। ਸਭ ਉਸੇ ਤਰ੍ਹਾਂ ਹੀ ਚੱਲ ਰਿਹਾ। ਮੈਂ ਤਾਂ ਤੁਹਾਨੂੰ ਇੱਕ ਗੱਲ ਕਹੂੰਗਾ ਕਿ ਸਾਢੇ ਚਾਰ ਸਾਲ ਬਾਅਦ ਤੁਸੀਂ ਵੀ ਕਿਤੇ ਇਹ ਗੱਲ ਨਾ ਕਹਿ ਦਿਓ ਸਿੱਧੂ ਵਾਂਗੂ ਕਿ ਮੇਰੀ ਚੱਲੀ ਨਹੀਂ, ਮੈਨੂੰ ਮਤਲਬ ਦਿੱਲੀ ਵਾਲਿਆਂ ਨੇ ਚੱਲਣ ਹੀ ਨਹੀਂ ਦਿੱਤਾ, ਜਿਸ ਤਰ੍ਹਾਂ ਉਹ ਬਹਾਨੇ ਲੱਭਦਾ ਸੀਗਾ। ਮੈਂ ਸਮਾਪਤੀ ਕਰਨ ਲੱਗਾ ਮੀਰ ਸਾਹਿਬ ਦਾ ਇਹ ਸ਼ੇਰ ਪੜ੍ਹ ਕੇ। ਅਖੀਰ ਦੇ ਵਿੱਚ ਤੁਹਾਨੂੰ ਇਹ ਕਹਿਣਾ ਚਾਹੁੰਦਾ, ਤੁਹਾਡੇ ਲਈ ਇਹ ਸ਼ੇਰ ਹੈ ਕਿ ਲੋਕ ਤੁਹਾਨੂੰ ਮਾਫ ਨਹੀਂ ਕਰਨਗੇ ਜੇ ਤੁਸੀਂ ਉਹਨਾਂ ਵਾਂਗੂ ਚੱਲਦੇ ਰਹੇ, ਜੇ ਤੁਸੀਂ Punjab ਨੂੰ ਗਹਿਣੇ ਪਾਉਂਦੇ ਰਹੇ ਤੇ Punjab ਵੀ ਉਸੇ ਤਰੀਕੇ ਚੱਲਦਾ ਰਿਹਾ। ਲੋਕ ਤੁਹਾਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਮਾਫ ਨਹੀਂ ਕਰਨਗੇ। ਮੈਂ ਕਹਿ ਕੇ ਮੇਰੀ ਸਮਾਪਤੀ ਹੈ ਕਿ ਇਬਤਦਾਏ ਇਸ਼ਕ ਹੈ ਅਬ ਰੋਤਾ ਹੈ ਕਿਆ, ਆਗੇ ਆਗੇ ਦੇਖੀਏ ਹੋਤਾ ਹੈ ਕਿਆ, ਇਹ ਨਿਸ਼ਾਨੇ ਇਸ਼ਕ ਹੈਂ ਜਾਤੇ ਨਹੀਂ, ਦਾਗ ਛਾਤੀ ਕੇ ਅਬਸ ਧੋਤਾ ਹੈ ਕਿਆ।